ਅੰਮ੍ਰਿਤਪਾਲ ਸਿੰਘ ਹਲਕਾ ਖਡੂਰ ਸਾਹਿਬ ਤੋਂ ਲੋਕ ਸਭਾ ਚੋਣ ਨਹੀਂ ਲੜ ਸਕਣਗੇ। ਬਹੁਤ ਸਾਰੀਆਂ ਅੜਚਣਾਂ, ਬਹੁਤ ਸਾਰੇ ਅੜਿੱਕੇ ਜਿਹੜੇ ਉਹ ਸਾਹਮਣੇ ਨਜ਼ਰ ਆ ਰਹੇ ਆ। ਕੀ ਅੰਮ੍ਰਿਤਪਾਲ ਸਿੰਘ ਨੂੰ ਇਜਾਜ਼ਤ ਨਹੀਂ ਮਿਲੇਗੀ ਚੋਣ ਲੜਨ ਦੀ? ਇਸ ਤੇ ਅਹਿਮ ਜਿਹੜੀ ਆ ਚਰਚਾ ਕਰਨੀ ਹੈ, ਕਿਉਂਕਿ ਪੰਜਾਬ ਦੀ ਸਭ ਤੋਂ ਹੌਟ ਸੀਟ ਹਲਕਾ ਖਡੂਰ ਸਾਹਿਬ ਦੀ ਬਣ ਚੁੱਕੀ ਹੈ ਅੰਮ੍ਰਿਤਪਾਲ ਦੇ ਉੱਥੋਂ ਚੋਣ ਲੜਨ ਦੇ ਐਲਾਨ ਤੋਂ ਬਾਅਦ। ਤੇ ਹੁਣ ਸਵਾਲ ਇਹ ਹੈ ਕਿ ਅੰਮ੍ਰਿਤਪਾਲ ਨੂੰ ਚੋਣ ਲੜਨ ਦੀ ਇਜਾਜ਼ਤ ਮਿਲੇਗੀ ਜਾਂ ਨਹੀਂ, ਕਿਹੜੇ ਕਾਨੂੰਨੀ ਅੜਿੱਕੇ ਜਿਹੜੇ ਆਉਂਦੇ ਸਾਹਮਣੇ, ਇਸ ਤੇ ਅਹਿਮ ਚਰਚਾ ਕਰਨੀ ਹੈ। ਨਾਲ ਹੀ ਨਾਲ ਚਰਚਾ ਕਰਾਂਗੇ ਕਿ ਅਰਵਿੰਦ ਕੇਜਰੀਵਾਲ ਨੇ Bhagwant Maan ਦੇ ਸਿਰ ਤੇ ਤਲਵਾਰ ਜਿਹੜੀ ਲਟਕਾ ਦਿੱਤੀ ਹੈ, ਉਹ ਤਲਵਾਰ ਦੇ ਦੋਵੇਂ ਪਾਸਿਓਂ Bhagwant Maan ਦੇ ਲਈ ਖਤਰਾ ਕਿਵੇਂ, ਇਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਾਂਗੇ। ਨਾਲ ਹੀ ਨਾਲ ਚਰਚਾ ਕੁਝ ਹੋਰ ਵੀ ਅਹਿਮ ਖਬਰਾਂ ਦੇ ਉੱਪਰ ਕਰਨੀ ਹੈ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਕਿ ਕਾਂਗਰਸ ਦੇ ਪ੍ਰਚਾਰ ਤੋਂ ਨਾ ਕਰ ਚੁੱਕੇ ਆ, ਉਸ ਸੰਬੰਧ ਦੇ ਵਿੱਚ ਹੁਣ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ, ਉਸ ਤੇ ਕੀ ਅਪਡੇਟ ਹੈ ਔਰ ਬਹੁਤ ਸਾਰੇ ਵੱਡੇ ਚਿਹਰੇ ਹੋਰ ਵੀ ਪੰਜਾਬ ਦੀ ਸਿਆਸਤ ਦੇ ਵਿੱਚੋਂ ਪ੍ਰਚਾਰ ਦੇ ਵਿੱਚੋਂ ਮਨਫੀ ਨਜ਼ਰ ਆ ਰਹੇ ਆ, ਇਸ ਤੇ ਵੀ ਅਹਿਮ ਚਰਚਾ ਕਰਾਂਗੇ ਕਿਉਂ। ਨਾਲ ਹੀ ਨਾਲ ਕੁਝ ਹੋਰ ਵੀ ਖਬਰਾਂ ਨੇ ਜਿਨ੍ਹਾਂ ਤੇ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਨੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ ਅਰਵਿੰਦ ਕੇਜਰੀਵਾਲ ਹੁਣਾਂ ਨੇ Bhagwant Maan ਦੇ ਉੱਪਰ ਇੱਕ ਅਹਿਮ ਜਿਹੜੀ ਤਲਵਾਰ ਲਟਕਾ ਦਿੱਤੀ ਹੈ। ਇਹ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਸੰਸਦ 'ਚ ਫਿਰ Bhagwant Maan ਇਹ ਗੱਲ ਕਹਿ ਕੇ ਜਿਵੇਂ 92 MLA ਪਹਿਲਾਂ ਜਿੱਤੇ ਨੇ, ਉਸੇ ਤਰੀਕੇ ਦੇ ਨਾਲ ਉੱਥੇ ਜਦੋਂ ਨਾਅਰਾ ਦਿੱਤਾ ਸੀਗਾ ਕਿ ਕੇਜਰੀਵਾਲ ਇੱਕ ਮੌਕਾ ਕੇਜਰੀਵਾਲ ਨੂੰ ਪੰਜਾਬ ਦੇ ਵਿੱਚ, ਜਦੋਂ ਚੋਣਾਂ ਜਿੱਤੀਆਂ ਤਾਂ ਇਹ ਦਰਸਾਇਆ ਗਿਆ ਕਿ ਭਾਈ ਕੇਜਰੀਵਾਲ ਦੇ ਨਾਂ ਤੇ ਇਹ ਵੋਟਾਂ ਪਈਆਂ ਨੇ। ਤਾਂ ਹੁਣ ਜਦੋਂ ਹਾਲਾਤ ਵਿਗੜਦੇ ਦੇਖੇ ਤਾਂ ਨਾਅਰਾ ਦੇ ਦਿੱਤਾ ਗਿਆ ਸੰਸਦ 'ਚ Bhagwant Maan, ਯਾਨੀ ਕਿ Bhagwant Maan ਦੇ ਸਿਰ ਤੇ ਸਾਰੀ ਜਿਹੜੀ ਉਹ ਸਿਸਟਮ ਜਿਹੜਾ ਉਹ ਸੁੱਟ ਦਿੱਤਾ ਗਿਆ, ਹਾਰ ਜਿੱਤ ਦਾ ਜ਼ਿੰਮੇਵਾਰ, ਜੇ ਤਾਂ ਜਿੱਤੇ ਤਾਂ Aam Aadmi Party ਜਿੱਤੀ, ਜੇ ਹਾਰੇ ਤਾਂ Bhagwant Maan ਦੇ ਉੱਪਰ ਤਲਵਾਰ ਲਟਕਾਈ ਜਾਵੇਗੀ। ਇਸੇ ਤਰੀਕੇ ਦੇ ਨਾਲ ਹੁਣ ਜਿਹੜੀ Aam Aadmi Party ਦੀ ਰਾਜਧਾਨੀ ਕਹੀ ਜਾਣ ਵਾਲੀ ਜਿਹੜੀ ਸੰਗਰੂਰ ਸੀਟ ਹੈ ਪੰਜਾਬ ਦੀ, ਉੱਥੇ sukhpal singh khaira ਦੇ ਜਾਣ ਦੇ ਨਾਲ ਉੱਥੇ ਸਥਿਤੀਆਂ ਜਿਹੜੀਆਂ ਉਹ ਬਹੁਤ ਅਹਿਮ ਹੋ ਗਈਆਂ ਨੇ ਔਰ ਹੁਣ ਉਹ ਸੀਟ ਜਿਹੜੀ ਉਹ ਫਸਦੀ ਨਜ਼ਰ ਆ ਰਹੀ ਹੈ, ਕਿਉਂਕਿ ਉਹ ਸੀਟ ਦੇ ਉੱਪਰ sukhpal singh khaira ਕਾਂਗਰਸ ਵੱਲੋਂ ਲੜ ਰਹੇ ਨੇ, ਸਿਮਰਨਜੀਤ ਮਾਨ ਵੀ ਮਜ਼ਬੂਤ ਕੈਂਡੀਡੇਟ ਨੇ, ਉਧਰ ਕਾਫੀ ਵੋਟ ਜਿਹੜੇ ਹੈ ਉਹ ਆਜ਼ਾਦ ਤੌਰ ਤੇ ਖੜੇ ਸਾਬਕਾ ਡੀਐਸਪੀ ਬਲਵਿੰਦਰ ਸਿੰਘ ਸੇਖੋਂ ਵੀ ਜਿਹੜੇ ਉਹ ਲਿਜਾ ਸਕਦੇ ਔਰ ਬਣੀ ਬਣਾਈ ਗੇਮ ਕਿਸੇ ਨਾ ਕਿਸੇ ਦੀ ਜ਼ਰੂਰ ਵਿਗਾੜਨਗੇ ਔਰ ਬਹੁਤ ਅਹਿਮ ਉਹ ਪੱਤਾ ਜਿਹੜਾ ਸਾਬਤ ਹੋ ਸਕਦੇ ਉੱਥੇ, ਔਰ ਉਹ ਸੀਟ ਬਹੁਤ ਅਹਿਮ ਹੋ ਗਈ ਹੈ Bhagwant Maan ਦੇ ਲਈ ਜਿੱਤਣੀ। ਔਰ ਕਹਿੰਦੇ ਕਿ ਕੇਜਰੀਵਾਲ ਵੀ ਉਸੇ ਸੀਟ ਤੇ ਫਿਕਰਮੰਦ ਹੈ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਹਿੰਦੇ ਕਿ ਤਲਵਾਰ ਭਗਵੰਤ ਤੇ ਲਟਕਾਤੀ ਹੈ ਵੀ ਜੇ ਤਾਂ ਪੰਜਾਬ ਦੇ ਵਾਂਗ ਸੰਗਰੂਰ ਵੀ ਜਿੱਤੇ ਤਾਂ ਆਪ ਜਿੱਤੀ, ਜੇ ਹਾਰੇ ਤਾਂ Bhagwant Maan ਹਾਰੇ। ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸੁਖਵਿੰਦਰ ਜੀ, ਇਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਆ ਕਿ ਜਿਹੜੀ ਸਥਿਤੀ ਤੁਸੀਂ ਬਿਆਨ ਕੀਤੀ ਹੈ ਪੂਰਨ ਤੌਰ ਤੇ Bhagwant Maan ਹੋਣਾਂ ਤੇ ਢੁਕਦੀ ਹੈ।
ਪੰਜਾਬ 'ਚ ਜੇਕਰ Aam Aadmi Party ਦੀ ਜਿੱਤ ਹੁੰਦੀ ਤੇ ਫਿਰ ਆਪ ਜਿੱਤਦੀ ਆ, ਤੇ ਜੇਕਰ ਹਾਰਦੇ ਆ ਤਾਂ ਸਿਰਫ Bhagwant Maan ਹਾਰਦਾ, ਕਿਉਂਕਿ ਚੋਣਾਂ ਤੋਂ ਪਹਿਲਾਂ ਜਿਸ ਤਰੀਕੇ ਦੇ ਨਾਲ Bhagwant Maan ਹੋਣਾਂ ਨੇ 13-0 ਕਹਿ ਕੇ ਔਰ ਦੂਜੇ ਪਾਸੇ ਲੋੜ ਤੋਂ ਵੱਧ ਆਤਮ ਵਿਸ਼ਵਾਸ ਦਿਖਾਉਂਦਿਆਂ ਹੋਇਆਂ ਅਰਵਿੰਦ ਕੇਜਰੀਵਾਲ ਨੇ ਵੀ ਇਹ ਸਾਰੀ ਜ਼ਿੰਮੇਵਾਰੀ ਇਹਨਾਂ ਤੇ ਸੁੱਟ ਦਿੱਤੀ, ਤਾਂ ਸਾਫ਼ ਜ਼ਾਹਿਰ ਸੀ ਕਿ Bhagwant Maan ਹੋਣੀ ਇਹ ਜੰਗ ਆਪਣੇ ਮੋਢਿਆਂ ਤੇ ਲੜਨਾ ਚਾਹੁੰਦੇ ਸੀ ਤੇ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਹੋਣੀ ਵੀ ਇਹ ਸਾਰੇ ਮੁੱਦੇ ਤੋਂ ਸਾਫ਼ ਹੋ ਕੇ ਨਿਕਲ ਕੇ ਸਾਰੀ ਜ਼ਿੰਮੇਵਾਰੀ ਉਹਨਾਂ ਨੇ Bhagwant Maan ਦੇ ਮੋਢਿਆਂ ਤੇ ਸੁੱਟ ਦਿੱਤੀ। ਤਾਂ ਕਲੀਅਰ ਹੈ ਕਿ ਜੇਕਰ ਪੰਜਾਬ ਦੇ ਵਿੱਚ Aam Aadmi Party ਜਿੱਤਦੀ ਆ ਤਾਂ ਫਿਰ ਆਪ ਜਿੱਤੂਗੀ, ਤੇ ਜੇਕਰ ਹਾਰਦੀ ਆ ਤਾਂ ਫਿਰ Bhagwant Maan ਹੋਣੀ ਹਾਰਨਗੇ। ਸਿੱਧੂ ਸਾਹਿਬ, ਤੁਸੀਂ ਸੰਗਰੂਰ ਦੀ ਸੀਟ ਦੀ ਗੱਲ ਕੀਤੀ ਹੈ ਕਿ ਸੰਗਰੂਰ ਦੀ ਸਥਿਤੀ ਦੇ ਜਿਹੜੇ ਸਮੀਕਰਨ ਨੇ ਕਿਹੋ ਜਿਹੇ ਨੇ। ਆਪਾਂ ਸੰਗਰੂਰ ਦੀ ਸਥਿਤੀ ਦੇ ਸਮੀਕਰਨਾਂ ਦੀ ਬਾਅਦ ਚ ਗੱਲ ਕਰ ਦਈਏ, ਪਹਿਲਾਂ Aam Aadmi Party ਦੀ ਇੱਕ ਸੰਖੇਪ ਜਿਹੀ ਗੱਲਬਾਤ ਜਿਹੜੀ ਆ ਪੰਜਾਬ ਦੇ ਜਿਹੜੇ ਵੱਖ-ਵੱਖ ਜਿਹੜੇ ਲੋਕ ਸਭਾ ਹਲਕੇ ਉਹਨਾਂ ਤੇ ਜੇਕਰ ਝਾਤ ਮਾਰੀਏ ਤਾਂ ਸੁਖਵਿੰਦਰ ਜੀ, Aam Aadmi Party ਕਿਤੇ ਵੀ ਮੁਕਾਬਲੇ 'ਚ ਖੜਦੀ ਨਜ਼ਰ ਨਹੀਂ ਆਉਂਦੀ। ਖਾਸ ਤੌਰ ਤੇ ਉਹ ਜਿਹੜੀਆਂ ਹੌਟ ਸੀਟਾਂ ਮੰਨੀਆਂ ਗਈਆਂ, ਚਾਹੇ ਲੁਧਿਆਣੇ ਦੀ, ਮਾਫ ਕਰਦਾ, ਚਾਹੇ ਤੁਸੀਂ ਜਲੰਧਰ ਸੀਟ ਦੀ ਗੱਲ ਕਰ ਲਓ। ਜਲੰਧਰ ਸੀਟ ਦੇ ਵਿੱਚ ਇਸ ਵੇਲੇ ਮੁਕਾਬਲਾ ਜਿਹੜਾ ਚਰਨਜੀਤ ਸਿੰਘ ਚੰਨੀ ਜਾਂ ਕਾਂਗਰਸ ਦਾ ਦਿਖਾਈ ਜਿਹੜਾ ਉੱਥੇ ਦੇ ਰਿਹਾ। ਹਲਕਾ ਗੁਰਦਾਸਪੁਰ ਦੀ ਗੱਲ ਕਰ ਲਓ, ਇੱਥੇ ਵੀ ਸੁਖਵਿੰਦਰ ਰੰਧਾਵਾ ਜਿਹੜਾ, ਸੁਖਜਿੰਦਰ ਰੰਧਾਵਾ, ਉਹ ਮੁੱਖ ਤੌਰ ਤੇ ਇੱਕ ਕਿਸਮ ਦਾ ਆਪਣੀ ਕੰਪੇਨ ਨੂੰ ਚਲਾ ਰਹੇ ਆ, ਤੇ Aam Aadmi Party ਦੇ ਜਿਹੜੇ ਕੈਂਡੀਡੇਟ ਸ਼ੈਰੀ ਕਲਸੀ ਆ ਉਹ ਤੀਜੇ ਜਾਂ ਚੌਥੇ ਨੰਬਰ ਤੇ ਦਿਖਾਈ ਜਿਹੜੇ ਦੇ ਰਹੇ, ਕੋਈ ਵੀ ਉਹਨਾਂ ਦੀ ਜਿਹੜੀ ਮੁਹਿੰਮ ਆ ਇੰਨੇ ਜ਼ੋਰ ਤਾਂ ਹੈ ਨਹੀਂ। ਇਹੋ ਜਿਹੜੀ ਸਥਿਤੀ ਹੈ ਸੁਖਵਿੰਦਰ ਜੀ, ਚਾਹੇ ਅੰਮ੍ਰਿਤਸਰ ਦੀ ਤੁਸੀਂ ਲਾ ਲਓ, ਕੁਲਦੀਪ ਧਾਲੀਵਾਲ ਠੀਕ ਆ ਕਿ ਤਲਬੀਰ ਸਿੰਘ ਗਿੱਲ ਦੇ ਨਾਲ ਬੈਠੇ ਨਜ਼ਰ ਆਏ ਆ, ਪਰ ਕੋਈ ਵੀ ਗਤੀਵਿਧੀ ਇਹੋ ਜਿਹੀ ਉੱਥੇ ਹੈ ਨਹੀਂ ਕਿ ਜਿਹੜੀ Aam Aadmi Party ਨੂੰ ਕਿਸੇ ਮੁਕਾਬਲੇ ਦੇ ਵਿੱਚ ਦਰਸਾਉਂਦੀ ਹੋਵੇ। ਲੁਧਿਆਣਾ ਸੀਟ ਦੀ ਗੱਲ ਕਰ ਲਓ, ਲੁਧਿਆਣੇ ਦੇ ਵਿੱਚ ਕੇਵਲ ਤੇ ਕੇਵਲ ਦੋ ਨਾਮ ਇਸ ਵੇਲੇ ਲੋਕਾਂ ਦੀ ਜ਼ੁਬਾਨ ਤੇ ਨੇ, ਇੱਕ ਪਾਸੇ ਰਾਜਾ ਵੜਿੰਗ ਤੇ ਦੂਜੇ ਪਾਸੇ ਰਵਨੀਤ ਬਿੱਟੂ। ਉੱਥੇ ਅਸ਼ੋਕ ਕੁਮਾਰ ਪਰਾਸ਼ਰ ਦਾ ਕੋਈ ਵੀ ਨਾਮ ਜਿਹੜਾ ਉਹ ਨਹੀਂ ਜਾਣਦਾ। ਜੇਕਰ ਤੁਸੀਂ ਅਨੰਦਪੁਰ ਸਾਹਿਬ ਦੀ ਗੱਲ ਕਰ ਲਓ, ਅਨੰਦਪੁਰ ਸਾਹਿਬ ਦੇ ਵਿੱਚ ਵੀ ਕੰਗ ਨੂੰ ਹੁਣ ਕੋਈ ਵੀ ਮੇਰਾ ਨਹੀਂ ਖਿਆਲ ਲੋਕਾਂ ਨੂੰ ਉਹਦਾ ਜ਼ਿਕਰ ਵੀ ਸਾਹਮਣੇ ਹੋਵੇ। ਬੀਤੇ ਦਿਨਾਂ 'ਚ ਉਹ ਜ਼ਰੂਰ ਪ੍ਰੈਸ ਕਾਨਫਰੰਸਾਂ ਕਰਦੇ ਜਾਂ Aam Aadmi Party ਦੇ ਬੁਲਾਰੇ ਦੇ ਰੂਪ ਵਿੱਚ ਨਜ਼ਰ ਆਉਂਦੇ ਰਹੇ ਆ। ਇਹ ਹੋਰ ਹਲਕਿਆਂ ਦੀ ਵੀ ਸਥਿਤੀ ਸੁਖਵਿੰਦਰ ਜੀ ਇਹੋ ਜਿਹੀ ਆ ਕਿ ਜਿੱਥੇ Aam Aadmi Party ਦੇ ਉਮੀਦਵਾਰ ਹਨ ਤਾਂ ਜ਼ਰੂਰ, ਪਰ ਉਹਨਾਂ ਦੀ ਚੋਣ ਮੁਹਿੰਮ ਕਿਸੇ ਸੂਰਤ 'ਚ ਦਿਖਾਈ ਜਿਹੜੀ ਦੇ ਰਹੀ ਨਹੀਂ, ਤੇ ਇਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ ਉਹ ਮੁਕਾਬਲੇ ਤੋਂ ਪਹਿਲਾਂ ਹੀ, ਚੋਣ ਮੁਹਿੰਮ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਮੁਕਾਬਲੇ ਤੋਂ ਜਿਹੜੇ ਉਹ ਬਾਹਰ ਹੋ ਚੁੱਕੇ ਆ। ਇਹ ਚੰਦ ਸੀਟਾਂ ਨੇ ਜਿਨ੍ਹਾਂ ਤੇ ਮੈਂ ਗੱਲ ਕੀਤੀ, ਜਿਨ੍ਹਾਂ ਤੇ ਲੋਕਾਂ ਦੀਆਂ ਨਜ਼ਰਾਂ ਬਣੀਆਂ ਨੇ। ਤੇ ਹੁਣ ਗੱਲ ਕਰਦੀ ਹੈ ਸੰਗਰੂਰ ਦੀ ਸੀਟ ਦੀ। ਸੰਗਰੂਰ ਦੀ ਸੀਟ ਇਸ ਵੇਲੇ ਸਭ ਤੋਂ ਹੌਟ ਸੀਟ ਜਿਹੜੀ ਆ ਸੁਖਵਿੰਦਰ ਜੀ ਉਹ ਬਣ ਚੁੱਕੀ ਆ। ਕਾਰਨ ਉਸ ਦਾ ਇਹ ਆ, ਇੱਕ ਪਾਸੇ ਸੁਖਪਾਲ ਸਿੰਘ ਖਹਿਰੇ ਹੋਣੀ ਹੈ, ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਹੈਗੇ ਆ, ਤੀਸਰੇ ਬੰਨੇ Aam Aadmi Party ਦੇ ਮੀਤ ਹੇਅਰ ਹੋਣੀ ਹੈ, ਬਲਵਿੰਦਰ ਸੇਖੋਂ ਆ। ਮਤਲਬ ਭਾਵ ਕਿ ਅਸੀਂ ਕਹਿ ਸਕਦੇ ਕਿ ਪੰਜਾਬ ਦੀ ਸਿਆਸਤ ਦੇ ਜਿਹੜੇ ਚੁਣਿੰਦਾ ਚਿਹਰੇ ਨੇ ਇਸ ਵੇਲੇ ਸੰਗਰੂਰ ਤੋਂ ਜਿਹੜੀ ਉਹ ਚੋਣ ਜਿਹੜੀ ਆ ਉਹ ਲੜਦੇ ਪਏ ਆ। ਤੇ ਦੂਜੇ ਪਾਸੇ Bhagwant Maan ਵਾਸਤੇ ਇਹ ਜਿਹੜੀ ਸੀਟ ਆ, ਤਾਂ ਕਰਕੇ ਅਸੀਂ ਕਹਿ ਦਿੰਦੇ ਸਟੇਟਸ ਸਿੰਬਲ ਹੈ, ਤਾਂ ਕਰਕੇ ਇੱਕ ਆਧਾਰ ਆ ਇੱਜ਼ਤ ਅਸੀਂ ਕਹਿੰਦੇ ਦਾ, ਇਸ ਕਰਕੇ ਕਿਉਂਕਿ Bhagwant Maan ਹੋਣੀ ਆਪ ਇਸ ਹਲਕੇ ਤੋਂ ਆਉਂਦੇ ਆ। ਤੀਸਰੇ ਬੰਨੇ ਤੀਸਰੀ ਗੱਲ ਜਿਹੜੀ ਨਾਲ ਕਿ ਜਿਹੜੇ ਤਿੰਨ ਮੰਤਰੀ ਨੇ, ਅਮਨ ਅਰੋੜਾ, ਹਰਪਾਲ ਚੀਮਾ, ਦੂਜੇ ਪਾਸੇ ਮੀਤ ਹੇਅਰ ਹੋਣੀ, ਉਹ ਖੁਦ ਇਸ ਲੋਕ ਸਭਾ ਹਲਕੇ ਨਾਲ ਸੰਬੰਧਿਤ ਨੇ। 5 ਜਿਹੜੇ ਨੇ ਐਮਐਲਏ ਵੀ ਜਿਹੜੇ Aam Aadmi Party ਦੇ ਉੱਥੋਂ ਇਸ ਹਲਕੇ ਨਾਲ ਬਿਲੋਂਗ ਕਰਦੇ ਨੇ। ਭਾਵ ਕਿ ਇੱਕ ਤਗੜਾ ਆਧਾਰ Aam Aadmi Party ਦਾ ਉੱਥੇ ਹੈਗਾ। ਪਰ ਇਸ ਸਭ ਦੇ ਬਾਵਜੂਦ ਜਿਹੜੀ ਟੱਕਰ ਆ ਸੁਖਵਿੰਦਰ ਜੀ, ਉੱਥੇ ਕਾਂਗਰਸ ਦੀ ਸੁਖਪਾਲ ਸਿੰਘ ਖਹਿਰਾ ਤੇ ਮੀਤ ਹੇਰ ਦੇ ਵਿਚਕਾਰ ਦੱਸੀ ਜਾ ਰਹੀ ਆ। ਔਰ ਜਿਸ ਤਰੀਕੇ ਦੀਆਂ ਚਰਚਾਵਾਂ ਨੇ, ਮੀਤ ਹੇਰ ਦੇ ਮੁਕਾਬਲੇ ਸੁਖਪਾਲ ਸਿੰਘ ਖਹਿਰਾ ਲੀਡ ਜਿਹੜੀ ਆ ਉਹ ਹਾਸਲ ਕਰ ਰਹੇ ਆ ਪ੍ਰਚਾਰ ਦੇ ਖੇਤਰ ਦੇ ਵਿੱਚ, ਜਿਸ ਤਰੀਕੇ ਨਾਲ ਲੋਕਾਂ ਦੀ ਕਚਹਿਰੀ ਵਿੱਚ ਜਾਂਦੇ, ਲੋਕਾਂ ਨਾਲ ਗੱਲਾਂ ਬਾਤਾਂ ਕਰਦੇ ਆ, ਤਾਂ ਅਜਿਹੀ ਸਥਿਤੀ ਦੇ ਵਿੱਚ ਸੁਖਵਿੰਦਰ ਜੀ ਇਹ ਜਿਹੜੀ ਹੌਟ ਸੀਟ ਬਣ ਚੁੱਕੀ ਆ, ਇੱਥੇ ਸਾਰੇ ਲੋਕਾਂ ਦੀਆਂ ਜਿਹੜੀਆਂ ਨਜ਼ਰਾਂ ਟਿਕੀਆਂ ਨੇ। Bhagwant Maan ਹੁਣੀ ਇਸ ਇਲਾਕੇ ਤੋਂ ਕਹਿੰਦੇ ਰਹੇ ਕਿ ਸੰਗਰੂਰ ਜਿਹੜਾ Aam Aadmi Party ਦੀ ਰਾਜਧਾਨੀ ਹੈ, ਇੱਥੋਂ ਹੀ ਪਾਰਟੀ ਦਾ ਆਗਾਜ਼ ਹੋਇਆ, ਸਭ ਕੁਝ ਇੱਥੋਂ ਸ਼ੁਰੂਆਤ ਹੋਈ। ਤੇ ਜੇਕਰ ਹੁਣ ਉੱਥੇ ਇਹੋ ਜਿਹੇ ਮਹਾਰਥੀ ਜਿਨ੍ਹਾਂ ਦੀ ਗੱਲ ਕੀਤੀ ਸਿਮਰਨਜੀਤ ਸਿੰਘ ਮਾਨ ਦੀ, ਤਾਂ ਚਲੋ ਇੱਕ ਅਲੱਗਾ ਤਰ੍ਹਾਂ ਦੀ ਰਾਜਨੀਤੀ ਰਹੀ ਆ, ਪਰ ਜਿਸ ਤਰੀਕੇ ਨਾਲ ਸੁਖਪਾਲ ਸਿੰਘ ਖਹਿਰਾ ਬੀਤੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਛਾਏ ਨੇ, ਵੱਖ-ਵੱਖ ਮੁੱਦਿਆਂ ਨੂੰ ਚੁੱਕ ਕੇ ਮੌਜੂਦਾ Aam Aadmi Party ਦੀ ਸਰਕਾਰ ਨੂੰ ਘੇਰਦੇ ਰਹੇ ਆ, ਤਾਂ ਸੁਖਵਿੰਦਰ ਜੀ ਇਹ ਸਾਰਿਆਂ ਲੋਕਾਂ ਨੂੰ ਪਤਾ ਕਿ ਸੁਖਪਾਲ ਸਿੰਘ ਖਹਿਰਾ ਇਸ ਵੇਲੇ ਉੱਥੇ ਇੱਕ ਤਗੜੀ ਟੱਕਰ ਜਿਹੜੀ ਦੇ ਰਿਹਾ, ਤੇ ਜਿਸ ਕਰਕੇ Aam Aadmi Party ਦੇ ਉਮੀਦਵਾਰ ਨੂੰ ਵੀ ਹੱਥਾਂ ਪੈਰਾਂ ਦੀ ਜਿਹੜੀ ਉੱਥੇ ਸਥਿਤੀ ਜਿਹੜੀ ਬਣੀ ਪਈ ਹੈ। ਤੇ ਸਭ ਕਾਸੇ ਦੇ ਬਾਵਜੂਦ Bhagwant Maan ਹੁਣੀ ਇਸ ਚੀਜ਼ ਨੂੰ ਜਿਹੜਾ ਨਾ ਇੱਕ ਕਰੋ ਤੇ ਮਰੋ ਦੀ ਨੀਤੀ ਦੇ ਤਹਿਤ ਜਿਹੜਾ ਉੱਥੇ ਉਹ ਕੰਮ ਕਰ ਰਹੇ ਆ। ਤਾਂ ਫਿਰ ਜੇਕਰ ਨਤੀਜੇ ਇਸ ਹਲਕੇ ਤੋਂ ਵੀ ਸੁਖਵਿੰਦਰ ਜੀ 9 5 ਐਮਐਲਏ ਤੇ ਨੰਬਰ 2 3 ਮੰਤਰੀ ਹੋਣ ਦੇ ਬਾਵਜੂਦ ਵੀ ਕਿ ਜੇਕਰ Aam Aadmi Party ਦਾ ਉਮੀਦਵਾਰ ਇੱਥੋਂ ਜਿੱਤ ਪ੍ਰਾਪਤ ਨਹੀਂ ਕਰਦਾ, ਤਾਂ ਸੁਖਵਿੰਦਰ ਜੀ ਫਿਰ ਕਲੀਅਰ ਤੇ ਸਾਫ਼ ਆ ਕਿ Aam Aadmi Party ਦੇ ਆਧਾਰ ਨੂੰ ਪੂਰਨ ਤੌਰ ਤੇ ਜਿਹੜਾ ਖੋਰਾ ਉਹ ਲੱਗ ਚੁੱਕਾ। ਤੇ ਫਿਰ ਜੇਕਰ Aam Aadmi Party ਇੱਥੋਂ ਹਾਰਦੀ ਆ, ਤਾਂ ਫਿਰ ਜਿਹੜੀ ਗੱਲ ਤੁਸੀਂ ਕਹਿ ਰਹੇ ਜੀ, ਫਿਰ ਉਹ Bhagwant Maan ਹਾਰੂਗਾ, ਕਿਉਂਕਿ Bhagwant Maan ਹੋਣਾ ਦਾ ਇਹ ਜੱਦੀ ਹਲਕਾ ਹੈਗਾ ਸੰਗਰੂਰ, ਤੇ ਉੱਥੋਂ ਜਿੱਤਦੇ ਰਹੇ ਆ। ਤਾਂ ਫਿਰ ਭਾਵ ਕਲੀਅਰ ਆ ਕਿ ਇਸ ਹਲਕੇ ਤੋਂ ਫਿਰ ਜਿਹੜਾ ਪਤਨ ਦੀ ਜਿਹੜੀ ਸ਼ੁਰੂਆਤ ਆ ਹੁੰਦੀ ਦਿਖਾਈ ਜਿਹੜੀ ਉਹ ਦੇਵੇਗੀ। ਪਰ ਜਿਸ ਤਰੀਕੇ ਨਾਲ ਮੈਂ ਪਹਿਲਾਂ ਗੱਲ ਕੀਤੀ ਸੁਖਵਿੰਦਰ ਜੀ, ਇਹ ਕੇਵਲ ਇੱਕ ਹਲਕੇ ਦੀ ਤੁਸੀਂ ਗੱਲ ਨਾ ਕਰੋ, ਬੜੇ ਵੱਖ-ਵੱਖ ਹਲਕਿਆਂ ਦੇ ਵਿੱਚ ਕਿਤੇ ਵੀ Aam Aadmi Party ਦੇ ਜਿਹੜੇ ਉਮੀਦਵਾਰ ਤੇ ਸੱਤਾਧਾਰੀ ਧਿਰ ਦੇ ਹੋਣ ਦੇ ਬਾਵਜੂਦ ਵੀ ਲੋਕਾਂ ਦੇ ਵਿੱਚ ਚਰਚਾ ਦਾ ਉਹ ਵਿਸ਼ਾ ਨਹੀਂ ਬਣ ਰਹੇ। ਇਸ ਦਾ ਕਾਰਨ ਜਿਹੜਾ ਉਹ ਅਜੇ ਤੱਕ ਤਾਂ ਸਮਝ ਨਹੀਂ ਆਇਆ, ਪਰ ਲੋਕ ਜਿਹੜੇ ਉਹ ਇਹ ਗੱਲ ਕਹਿੰਦੇ ਆ ਕਿ ਬੀਤਿਆਂ 2 ਸਾਲਾਂ ਦੇ ਵਿੱਚ ਜਿਸ ਤਰੀਕੇ ਨਾਲ ਪਾਰਟੀ ਨੂੰ ਖੋਰਾ ਲੱਗਾ ਔਰ ਪਾਰਟੀ ਦੇ ਜਿਸ ਤਰੀਕੇ ਦੇ ਵਿਧਾਇਕ ਜਾਂ ਮੰਤਰੀ ਜਿਸ ਤਰੀਕੇ ਨਾਲ ਲੋਕਾਂ ਤੋਂ ਦੂਰੀ ਬਣਾ ਕੇ ਚੱਲ ਰਹੇ ਆ, ਸ਼ਾਇਦ ਇਹੋ ਹੀ ਕਾਰਨ ਆ ਕਿ ਮੌਜੂਦਾ ਸਥਿਤੀ ਦੇ ਵਿੱਚ ਇਹ ਜਿਹੜੇ ਉਮੀਦਵਾਰ ਸੱਤਾਧਾਰੀ ਧਿਰ ਦੇ ਹੋਣ ਦੇ ਬਾਵਜੂਦ ਵੀ ਤੀਜੇ ਜਾਂ ਚੌਥੇ ਨੰਬਰ ਤੇ ਆ ਰਹੇ ਆ। ਸੋ ਕਲੀਅਰ ਆ, ਤੇ ਜੇਕਰ ਪੰਜਾਬ ਦੇ ਵਿੱਚ Aam Aadmi Party ਜਿੱਤਦੀ ਆ ਤਾਂ ਫਿਰ ਆਪ ਜਿੱਤੂਗੀ, ਜੇ ਹਰੇ ਤਾਂ ਫਿਰ Bhagwant Maan ਹੋਣੀ ਹਰਨਗੇ, ਤਾਂ ਫਿਰ ਹੋ ਸਕਦਾ ਕਿ ਉਹਨਾਂ ਦੀ ਬਲੀ ਵੀ ਜਿਹੜੀ ਆ ਲਈ ਜਾ ਸਕਦੀ ਆ ਇਹਨਾਂ ਨਤੀਜਿਆਂ ਤੋਂ ਬਾਅਦ। ਬਾਕੀ ਦੇਖੋ ਆਉਣ ਵਾਲਾ ਸਮਾਂ ਕਿਹੋ ਜਿਹਾ ਰਹਿੰਦਾ ਹੈ Aam Aadmi Party ਲਈ ਔਰ Bhagwant Maan ਹੋਣਾ ਵਾਸਤੇ। ਜੀ।
ਚਲੋ ਅਗਲੀ ਖਬਰ ਲੈ ਲੈਂਦੇ ਹਾਂ, ਬਹੁਤ ਅਹਿਮ ਹੈ। ਹਲਕਾ ਖਡੂਰ ਸਾਹਿਬ ਦੀ ਸੀਟ ਜਿਹੜੀ ਆ ਉਹ ਸਭ ਤੋਂ ਹੌਟ ਸੀਟ ਜਿਹੜੀ ਆ ਉਹ ਬਣ ਚੁੱਕੀ ਹੈ ਅੰਮ੍ਰਿਤਪਾਲ ਦੀ ਐਂਟਰੀ ਦੇ ਨਾਲ। ਹੁਣ ਬਹੁਤੇ ਮਨਾਂ ਦੇ ਵਿੱਚ ਸਵਾਲ ਇਹ ਹੈ ਕਿ NSA ਲੱਗਣ ਦੇ ਬਾਵਜੂਦ ਜਿਹੜੇ ਅੰਮ੍ਰਿਤਪਾਲ ਸਿੰਘ ਹੋਰੀ ਹੈ ਕਿ ਉਹ ਉੱਥੇ ਚੋਣ ਲੜ ਸਕਦੇ ਆ, ਕੀ ਉਹਨਾਂ ਨੂੰ ਇਜਾਜ਼ਤ ਮਿਲੇਗੀ? ਬਹੁਤ ਸਾਰੀਆਂ ਅੜਿੱਕਾਂ ਜਿਹੜੀਆਂ ਉਹ ਦੱਸੀਆਂ ਜਾ ਰਹੀਆਂ, ਅੜਚਨਾਂ ਦੱਸੀਆਂ ਜਾ ਰਹੀਆਂ, ਪਰ ਹੁਣ ਸਵਾਲ ਇਹ ਹੈ ਕਿ ਜੇ ਇਹਨਾਂ ਦੇ ਜੇਲ੍ਹ ਦੇ ਵਿੱਚ ਹੋਣ ਦੇ ਬਾਵਜੂਦ ਇਹਨਾਂ ਲਈ ਅੜਚਨਾਂ ਦੱਸੀਆਂ ਜਾ ਰਹੀਆਂ, ਤਾਂ ਫਿਰ ਇਸ ਤੋਂ ਪਹਿਲਾਂ ਸਿਮਰਨਜੀਤ ਮਾਨ ਤੇ ਅਤਿੰਦਰਪਾਲ ਸਿੰਘ ਹੋਣੀ ਵੀ ਜੇਲ੍ਹ ਚੋਂ ਲੜਿਆ, ਫਿਰ ਉਹ ਅੜਚਨਾਂ ਜਿਹੜੀਆਂ ਨੇ ਉਹ ਫਿਰ ਸਿਮਰਨਜੀਤ ਮਾਨ ਹੋਣਾਂ ਵਾਸਤੇ ਕਿਉਂ ਨਹੀਂ ਸੀ? ਤਾਂ ਕੀ ਹੁਣ ਸਵਾਲ ਇਹ ਸਭ ਤੋਂ ਵੱਡਾ ਇਹੀ ਹੈ ਕਿ ਅੰਮ੍ਰਿਤਪਾਲ ਚੋਣ ਲੜ ਸਕਣਗੇ ਜਾਂ ਨਹੀਂ?
ਸਿੱਧੂ ਸਾਹਿਬ, ਤੁਸੀਂ ਆਪਣੇ ਪ੍ਰਸ਼ਨ 'ਚ ਸਿਮਰਨਜੀਤ ਸਿੰਘ ਮਾਨ ਦੀ ਗੱਲ ਕੀਤੀ, ਅਤਿੰਦਰਪਾਲ ਸਿੰਘ ਹੋਣਾਂ ਦੀ ਗੱਲ ਕੀਤੀ। ਇਹ ਕੇਵਲ ਦੋ ਵਿਅਕਤੀ ਨਹੀਂ ਨੇ ਕਿ ਜਿਨ੍ਹਾਂ ਉੱਤੇ NSA ਲੱਗੀ, ਬੜੇ ਵਿਅਕਤੀ ਨੇ ਕਿ ਜਿਨ੍ਹਾਂ ਉੱਤੇ NSA ਲੱਗੀ ਰਹੀ ਆ ਔਰ ਜੇਲ੍ਹ ਦੇ ਵਿੱਚ ਬੈਠ ਕੇ ਉਹ ਚੋਣਾਂ ਲੜਦੇ ਰਹੇ ਨੇ। ਸਿਮਰਨਜੀਤ ਸਿੰਘ ਮਾਨ ਹੀ ਨਹੀਂ, ਹੋਰ ਵੀ ਕਈ ਪਾਰਟੀਆਂ ਦੇ ਨੇਤਾ ਇਹੋ ਜਿਹੇ ਹਨ। ਈਵਨ ਕਿ ਮੁਖਤਾਰ ਅੰਸਾਰੀ ਬੰਦਾ ਵੀ ਜੇਲ੍ਹ ਦੇ ਵਿੱਚ ਬੈਠ ਕੇ ਜਿਹੜੀ ਚੋਣ ਉਹ ਲੜਦਾ ਰਿਹਾ। ਹੁਣ ਅੰਮ੍ਰਿਤਪਾਲ ਦੇ ਸੰਦਰਭ 'ਚ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਅੰਮ੍ਰਿਤਪਾਲ ਹੁਣੀ ਇਸ ਵੇਲੇ ਖਡੂਰ ਸਾਹਿਬ ਤੋਂ ਜਿਸ ਤਰੀਕੇ ਨਾਲ ਉਹਨਾਂ ਦੇ ਮਾਪਿਆਂ ਨੇ ਕਿਹਾ, ਐਲਾਨਿਆ ਕੀਤਾ ਕਿ ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨਗੇ, ਤਾਂ ਸਭ ਤੋਂ ਪਹਿਲਾਂ ਤਾਂ ਗੱਲ ਇਹ ਨਿੱਤਰ ਕੇ ਸਾਹਮਣੇ ਆਉਂਦੀ ਹੈ ਕਿ ਅੰਮ੍ਰਿਤਪਾਲ ਹੁਣੀ ਖੁਦ ਚੋਣ ਲੜਨ ਦੇ ਚਾਹਵਾਨ ਹਨ। ਅਜੇ ਤਾਂ ਉਹਨਾਂ ਦੇ ਮਾਪਿਆਂ ਵੱਲੋਂ ਗੱਲ ਆਈ ਹੈ ਸਟੇਟਮੈਂਟ। ਤੇ ਨੰਬਰ 2, ਇਹ ਚਾਹਵਾਨ ਕਿਉਂ ਹਨ, ਇਹ ਪ੍ਰਸ਼ਨ ਮੈਂ ਤਾਂ ਲਾਇਆ ਕਿਉਂਕਿ ਪਹਿਲਾਂ ਵੱਖ-ਵੱਖ ਭਾਸ਼ਣਾਂ ਦੇ ਵਿੱਚ ਉਹ ਇੰਨੀ ਗੱਲ ਕਹਿੰਦੇ ਰਹੇ ਆ ਕਿ ਮੈਂ ਭਾਰਤੀ ਸੰਵਿਧਾਨ ਨੂੰ ਨਹੀਂ ਮੰਨਦਾ। ਨੰਬਰ 1, ਜੇਕਰ ਕੋਈ ਵਿਅਕਤੀ ਭਾਰਤੀ ਸੰਵਿਧਾਨ ਦੇ ਨੂੰ ਨਹੀਂ ਮੰਨਦਾ ਜਾਂ ਆਸਥਾ ਨਹੀਂ ਰੱਖਦਾ ਤਾਂ ਉਹ ਕਿਸੇ ਵੀ ਸੂਰਤ ਵਿੱਚ ਚੋਣ ਜਿਹੜੀ ਆ ਉਹ ਨਹੀਂ ਲੜ ਸਕਦਾ। ਤਾਂ ਇਸ ਸਭ ਕਾਸੇ ਦੇ ਵਿੱਚ ਫਿਰ ਜ਼ਰੂਰੀ ਆ ਕਿ ਜਦੋਂ ਬੰਦੇ ਨੇ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰਨਾ ਹੁੰਦਾ ਤਾਂ ਉਸ ਵਕਤ ਉਸਨੇ ਭਾਰਤੀ ਸੰਵਿਧਾਨ ਦੀ ਸਹੁੰ ਜਿਹੜੀ ਚੁੱਕਣੀ ਹੁੰਦੀ ਹੈ। ਗੱਲ ਤਾਂ ਇੱਥੇ ਮੁੱਕਦੀ ਹੈ ਕਿ ਅੰਮ੍ਰਿਤਪਾਲ ਸਿੰਘ ਹੁਣੀ ਸੰਵਿਧਾਨ ਦੀ ਸਹੁੰ ਚੁੱਕਣਗੇ, ਕਿਉਂਕਿ ਇੱਕ ਪਾਸੇ ਤਾਂ ਉਹ ਇੰਨੀ ਗੱਲ ਕਹਿ ਚੁੱਕੇ ਆ ਕਿ ਮੈਂ ਭਾਰਤੀ ਸੰਵਿਧਾਨ ਨੂੰ ਨਹੀਂ ਮੰਨਦਾ, ਈਵਨ ਕਿ ਪਾਸਪੋਰਟ ਨੂੰ ਵੀ ਉਹ ਕਹਿੰਦੇ ਨੇ ਕਿ ਇਹ ਇੱਕ ਟਰੈਵਲ ਡਾਕੂਮੈਂਟਸ ਆ, ਇਹ ਪਛਾਣ ਜਿਹੜੀ ਨਹੀਂ ਹੈਗੀ। ਸਭ ਤੋਂ ਪਹਿਲਾਂ ਤਾਂ ਰੋੜਾ ਇਹੋ ਹੀ ਆ ਕਿ ਉਹ ਭਾਰਤੀ ਸੰਵਿਧਾਨ ਨੂੰ ਮੰਨਣਗੇ, ਜੇ ਮੰਨਣਗੇ ਤਾਂ ਫਿਰ ਉਹ ਚੋਣ ਲੜਨ ਵਾਸਤੇ ਐਲੀਜੀਬਲ ਮੰਨੇ ਜਾਂਦੇ ਨੇ। ਹੁਣ ਦੂਸਰਾ ਸਵਾਲ ਹੈ ਕਿ ਜਿਹੜੀ ਵੱਡੀ ਅੜਚਨ ਜਿਹੜੀ ਇਹ ਆ ਕਿ ਜੇਕਰ ਪੰਜਾਬ ਪੁਲਿਸ ਜਾਂ ਦੇਸ਼ ਦੀ ਕੋਈ ਵੀ ਏਜੰਸੀ ਜਿਹੜੀ ਆ ਅੰਮ੍ਰਿਤਪਾਲ ਨੂੰ ਆਪਣੇ ਕਿਸੇ ਵੀ ਕੇਸ ਦੇ ਵਿੱਚ ਨਾਮਜ਼ਦ ਕਰਕੇ ਆਪਣੇ ਕੋਲ ਲੈ ਆਉਂਦੀ ਹੈ, ਪੁੱਛਗਿੱਛ ਵਾਸਤੇ ਨਾਮਜ਼ਦ ਕਰਨ ਵਾਸਤੇ ਲੈ ਆਉਂਦੀ ਹੈ ਆਪਣੇ ਵਾਸਤੇ, ਤਾਂ ਸੁਖਵਿੰਦਰ ਜੀ ਫਿਰ ਉਹ ਸੂਰਤ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੁਣੀ ਕਿਸੇ ਵੀ ਸੂਰਤ ਵਿੱਚ ਜਿਹੜੀ ਸੰਵਿਧਾਨ ਦੀ ਜਿਹੜੀ ਸਹੁੰ ਆ ਉਹ ਨਹੀਂ ਚੁੱਕ ਸਕਦੇ। ਕਾਰਨ ਕੀ ਕਿ ਜਿਹੜੀ ਜੇਲ੍ਹ ਦੇ ਵਿੱਚ ਜਿਹੜੀ ਉਹਨਾਂ ਨੇ ਸਹੁੰ ਚੁੱਕਣੀ ਹੈ ਸੰਵਿਧਾਨ ਦੀ, ਉਹ ਕੇਵਲ ਤੇ ਕੇਵਲ ਜੇਲ੍ਹ ਸੁਪਰਡੈਂਟ ਦੀ ਮੌਜੂਦਗੀ ਦੇ ਵਿੱਚ ਹੀ ਚੁੱਕਣੀ ਹੁੰਦੀ ਹੈ। ਤਾਂ ਜੇਲ੍ਹ ਸੁਪਰਡੈਂਟ ਹੀ ਉਹਨਾਂ ਨੂੰ ਉਹ ਸਹੁੰ ਜਿਹੜੀ ਆ ਉਹ ਚੁਕਾ ਸਕਦਾ ਕਿ ਮੈਂ ਸੰਵਿਧਾਨ ਦੇ ਪ੍ਰਤੀ ਵਫਾਦਾਰ ਰਵਾਂਗਾ। ਤੇ ਜੇਕਰ ਕੋਈ ਕੇਂਦਰੀ ਏਜੰਸੀ ਜਾਂ ਪੰਜਾਬ ਪੁਲਿਸ ਕਿਸੇ ਕੇਸ ਵਿੱਚ ਉਹਨਾਂ ਨੂੰ ਨਾਮਜ਼ਦ ਕਰਕੇ ਪੁੱਛਗਿੱਛ ਦੇ ਆਧਾਰ ਤੇ ਆਪਣੇ ਕਬਜ਼ੇ ਵਿੱਚ ਲੈ ਲੈਂਦੀ ਹੈ ਤਾਂ ਫਿਰ ਉਹ ਸਹੁੰ ਨਹੀਂ ਚੁੱਕ ਸਕਦੇ। ਭਾਵ ਇੱਕ ਤਾਂ ਅੜਚਨ ਜਿਹੜੀ ਆ ਉੱਥੇ ਇਹ ਪੈ ਜਾਊਗੀ, ਕਿਉਂਕਿ ਸਹੁੰ ਚੁਕਾਉਣ ਦਾ ਜਿਹੜਾ ਮੁੱਖ ਮੁੱਦਾ ਉਹ ਜੇਲ੍ਹ ਸੁਪਰਡੈਂਟ ਤੇ ਨਿਰਭਰ ਕਰਦਾ।
ਹੁਣ ਤੀਸਰੀ ਗੱਲ ਜਿਹੜੀ ਸਭ ਤੋਂ ਮਹੱਤਵਪੂਰਨ ਉਹ ਹੈਗੀ ਆ ਨਵਾਂ ਖਾਤਾ ਖੋਲ੍ਹਣ ਦੀ, ਕਿ ਨਵਾਂ ਖਾਤਾ ਜਿਹੜਾ ਖੋਲ੍ਹਣਾ ਆ ਉਹ ਜਿਹਦੇ ਵਿੱਚ ਪੂਰਨ ਤੌਰ ਤੇ ਚੋਣ ਖਰਚਿਆਂ ਦਾ ਹਿਸਾਬ ਕਿ ਮੈਂ ਇੰਨੇ ਪੈਸੇ ਖਰਚਾਂਗਾ, ਇੰਨੇ ਪੈਸੇ ਮੇਰੇ ਕੋਲ ਕਿੱਥੋਂ ਆਏ, ਕਿਸ ਤਰੀਕੇ ਨਾਲ ਖਰਚਾ ਕਰਨਾ, ਉਹ ਖਰਚਿਆਂ ਦੇ ਆਧਾਰ ਤੇ ਉਹਨਾਂ ਨੂੰ ਨਵਾਂ ਖਾਤਾ ਜਿਹੜਾ ਖੋਲ੍ਹਣਾ ਪਏਗਾ ਕਿਸੇ ਰਾਸ਼ਟਰੀ ਬੈਂਕ ਦੇ ਵਿੱਚ। ਤੇ ਬੈਂਕ ਦੇ ਵਿੱਚ ਖਾਤਾ ਖੋਲ੍ਹਣ ਵਾਸਤੇ ਜ਼ਰੂਰੀ ਆ ਕਿ ਵਿਅਕਤੀ ਜਿਹੜਾ ਆਪ ਜਾ ਕੇ ਆਪਣੇ ਪੱਧਰ ਤੇ ਪੇਸ਼ ਹੋਵੇ। KBC ਤਾਂ ਇੱਕ ਅਲੱਗ ਤਰ੍ਹਾਂ ਦਾ ਜਾਂਚ ਹੈਗੀ, ਪਰ ਉਸ ਨੂੰ ਆਪਣੀ ਜਿਸਮਾਨੀ ਪੱਧਰ ਤੇ ਜਾ ਕੇ ਖੁਦ ਸਾਈਨ ਜਿਹੜੇ ਉਹ ਕਰਨੇ ਪੈਣਗੇ। ਤਾਂ ਇਸ ਸਭ ਵਾਸਤੇ ਕੀ ਉਸ ਨੂੰ ਜੇਲ੍ਹ ਪ੍ਰਸ਼ਾਸਨ ਇਜਾਜ਼ਤ ਦੇਵੇਗਾ ਕਿ ਉਹ ਖਾਤਾ ਖੋਲ੍ਹ ਸਕੇ? ਇਹ ਵੀ ਇੱਕ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈਗੀ। ਦੂਸਰੇ ਬੰਨੇ ਆਮ ਤੌਰ ਤੇ ਪ੍ਰਸ਼ਨ ਇਹ ਪੈਦਾ ਹੁੰਦਾ, ਜਿਸ ਤਰੀਕੇ ਨਾਲ ਆਪਾਂ ਪ੍ਰੋਗਰਾਮ ਤੋਂ ਪਹਿਲਾਂ ਵੀ ਗੱਲ ਕਰ ਰਹੇ ਸਾਂ, ਕਿ ਖਾਤੇ ਖੋਲ੍ਹਣ ਦੀ ਜਿਹੜੀ ਗੱਲ ਆ ਇਹ ਤਾਂ ਫਿਰ ਸਿਮਰਨਜੀਤ ਸਿੰਘ ਮਾਨ ਜਾਂ ਉਹਨਾਂ ਲੋਕਾਂ ਦੀ ਵੀ ਗੱਲ ਜਿਹੜੇ ਜਿਨ੍ਹਾਂ ਤੇ NSA ਲੱਗੀ ਰਹੀ, ਉਹ ਕਿਸ ਤਰੀਕੇ ਨਾਲ ਚੋਣਾਂ ਲੜਦੇ ਰਹੇ। ਸੁਖਵਿੰਦਰ ਜੀ, ਖਾਸ ਤੌਰ ਤੇ 1991 ਔਰ 92 ਤੋਂ ਬਾਅਦ ਭਾਰਤੀ ਚੋਣ ਕਮਿਸ਼ਨ ਦੇ ਵਿੱਚ ਵੱਡੇ ਪੱਧਰ ਤੇ ਜਿਹੜੀਆਂ ਤਬਦੀਲੀਆਂ ਹੁੰਦੀਆਂ ਨੇ, ਖਾਸ ਤੌਰ ਤੇ ਉਦੋਂ ਜਦੋਂ TN session ਜਿਹੜਾ ਆ ਮੁੱਖ ਚੋਣ ਕਮਿਸ਼ਨ ਭਾਰਤ ਦੇ ਨਿਯੁਕਤ ਹੁੰਦੇ ਆ। ਸੁਖਵਿੰਦਰ ਜੀ, PV Narasimha Rao ਦੀ ਸਰਕਾਰ ਸੀ ਔਰ ਉਸ ਤੋਂ ਪਹਿਲਾਂ TN session ਮੁੱਖ ਚੋਣ ਕਮਿਸ਼ਨ ਬਣਦਾ, ਤੇ TN session ਨੇ ਸੁਖਵਿੰਦਰ ਜੀ ਚੋਣਾਂ ਦੇ ਵਿੱਚ ਜਾਂ ਚੋਣ ਪ੍ਰਣਾਲੀ ਦੇ ਵਿੱਚ ਇੰਨੇ ਸੁਧਾਰ ਲਿਆਂਦੇ, ਮੇਰਾ ਨਹੀਂ ਖਿਆਲ ਕਿ ਉਸ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਕਿਸੇ ਚੋਣ ਕਮਿਸ਼ਨਰ ਨੇ ਇਹੋ ਜਿਹੇ ਜਿਹੜੇ ਤਬਦੀਲੀਆਂ ਜਿਹੜੀਆਂ ਉਹ ਕੀਤੀਆਂ ਗਈਆਂ ਹੋਣ। ਆ ਜਿਹੜੀ ਖਰਚਾ ਨਾਮ ਜਿਹੜਾ ਖਰਚਾ ਕਰਦਾ ਕਿਸੇ ਵੀ ਉਮੀਦਵਾਰ ਵਾਸਤੇ, ਲੋਕ ਸਭਾ ਦੇ ਉਮੀਦਵਾਰ ਵਾਸਤੇ ਕਿ ਉਸਨੇ ਇੰਨੇ ਪੈਸੇ ਖਰਚਣੇ ਆ, ਵਿਧਾਨ ਸਭਾ ਦੇ ਉਮੀਦਵਾਰ ਦੇ ਇੰਨੇ ਪੈਸੇ ਖਰਚਣੇ ਆ, ਇਹ ਸਾਰੇ ਜਿਹੜੀਆਂ ਅਸੀਂ ਕਹਿ ਸਕਦੇ ਜਿਹੜੇ ਸੁਝਾਅ ਸੀ ਜਾਂ ਜਿਹੜੀਆਂ ਉਹਦੇ ਵਿੱਚ ਸੋਧਾਂ ਕੀਤੀਆਂ ਗਈਆਂ, ਇਹ TN session ਤੋਂ ਬਾਅਦ ਕੀਤੀਆਂ ਗਈਆਂ। TN session ਤੋਂ ਬਾਅਦ ਮਨੋਹਰ ਸਿੰਘ ਗਿੱਲ ਵੀ ਆਉਂਦੇ ਨੇ, ਹੋਰ ਕਈ ਬੰਦੇ ਆਉਂਦੇ ਨੇ ਜਿਨ੍ਹਾਂ ਨੇ ਵੱਖ-ਵੱਖ ਸਮੇਂ ਤੇ ਚੋਣ ਕਮਿਸ਼ਨ ਦੇ ਨਿਯਮਾਂ ਦੇ ਵਿੱਚ ਸੁਧਾਰ ਜਿਹੜੇ ਉਹ ਕੀਤੇ। ਤਾਂ ਇਹ ਵੀ ਇੱਕ ਸੁਧਾਰ, ਇਹ ਵੀ ਇੱਕ ਸ਼ਰਤ ਜਿਹੜੀ ਆ ਇਹ ਸਿਮਰਨਜੀਤ ਸਿੰਘ ਮਾਨ ਹੋਣਾ ਤੋਂ ਚੋਣਾਂ ਲੜਨ ਤੋਂ ਬਾਅਦ ਹੋਈ, ਜਦੋਂ ਖਰਚਾ ਜਿਹੜਾ ਨਿਰਧਾਰਤ ਕੀਤਾ ਗਿਆ। ਤਾਂ ਇਸ ਸਭ ਕਾਸੇ ਦੇ ਵਿੱਚ ਜੇਕਰ ਅੰਮ੍ਰਿਤਪਾਲ ਸਿੰਘ ਹੋਣਾ ਨੇ ਚੋਣ ਲੜਨੀ ਆ ਤਾਂ ਉਹਨਾਂ ਨੂੰ ਇੱਕ ਆਪਣਾ ਬੈਂਕ ਖਾਤਾ ਦੱਸਣਾ ਪਏਗਾ, ਜਿਹਦੇ ਵਿੱਚ ਦੱਸਿਆ ਨਾ ਪਏਗਾ ਕਿ ਹਾਂ ਭਈ ਮੇਰੇ ਕੋਲ ਇੰਨੇ ਪੈਸੇ ਹਨ, ਇਹਦੇ ਵਿੱਚ ਮੈਂ ਇੰਨੇ ਪੈਸੇ ਇੱਥੇ ਖਰਚ ਕਰਾਂਗਾ, ਇੰਨੇ, ਜਿਸ ਤਰ੍ਹਾਂ ਹਰ ਉਮੀਦਵਾਰ ਵਾਸਤੇ ਪਤਾ ਕਿ ਜਿੰਨੇ ਕੁ ਪੈਸੇ ਚੋਣ ਕਮਿਸ਼ਨ ਦਾ ਨਿਰਧਾਰਤ ਖਾਤਾ, ਉਸ ਦਾ ਪੂਰਾ ਵੇਰਵਾ ਜਿਹੜਾ ਉਹ ਦੇਣਾ ਪਏਗਾ ਨਵਾਂ ਖਾਤਾ ਖੋਲ੍ਹ ਕੇ। ਪਰ ਇਸ ਸਮੇਂ ਉਹ ਡਿਬਰੂਗੰਜ ਦੀ ਜੇਲ੍ਹ ਵਿੱਚ ਬੰਦ ਨੇ, ਤਾਂ ਖਾਤਾ ਖੋਲ੍ਹਣ ਵਾਸਤੇ ਉਹਨਾਂ ਨੂੰ ਬੈਂਕ ਦੇ ਵਿੱਚ ਜਿਸਮਾਨੀ ਪੱਧਰ ਤੇ ਪੇਸ਼ ਹੋਣਾ, ਇਹ ਵੀ ਇੱਕ ਕਾਨੂੰਨੀ ਜਿਹੜੀ ਅੜਚਨ ਹੈਗੀ ਹੈ। ਤੇ ਸਭ ਤੋਂ ਵੱਡੀ ਗੱਲ ਸੁਖਵਿੰਦਰ ਜੀ ਇਹ ਆ ਕਿ ਜਿਹੜੀਆਂ ਕੇਂਦਰ ਦੀਆਂ ਏਜੰਸੀਆਂ ਨੇ ਜਿਨ੍ਹਾਂ ਨੇ ਉਹਨਾਂ ਨੂੰ ਫੜ ਕੇ ਡਿਬਰੂਗੰਜ ਵਿੱਚ ਭੇਜਿਆ, ਕੀ ਉਹ ਚਾਹੁਣਗੀਆਂ ਕਿ ਹਾਂ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜੇ ਤੇ ਦੇਸ਼ ਦੀ ਮੁੱਖ ਧਾਰਾ ਵਿੱਚ ਆ ਜੇ? ਕੁਝ ਅਧਿਕਾਰੀ ਜਿਨ੍ਹਾਂ ਨਾਲ ਕਈ ਵਾਰੀ ਗੱਲਬਾਤ ਹੁੰਦੀ, ਕਹਿੰਦੇ ਭਾਰਤ ਸਰਕਾਰ ਇਹ ਵੀ ਸੋਚਦੀ ਕਿ ਚਲੋ ਇੱਕ ਚੰਗਾ ਮੌਕਾ ਹੈਗਾ ਅੰਮ੍ਰਿਤਪਾਲ ਸਿੰਘ ਨੂੰ ਦੇ ਦਿੱਤਾ ਜਾਵੇ ਤਾਂ ਜੋ ਕੋਈ ਇਸ ਪਾਸੇ ਆਣ ਕੇ ਘੱਟ ਤੋਂ ਘੱਟ ਭਾਰਤ ਦੀ ਸੰਵਿਧਾਨ ਦੀ ਮੁੱਖ ਧਾਰਾ ਦੇ ਵਿੱਚ ਹੀ ਆਪਣਾ ਵਿਸ਼ਵਾਸ ਪ੍ਰਗਟ ਕਰੇ। ਏਜੰਸੀਆਂ ਇਹ ਵੀ ਚਾਹੁੰਦੀਆਂ ਨੇ ਕਿ ਇਸ ਤਰੀਕੇ ਨਾਲ ਜਿਹੜੀਆਂ ਗੱਲਾਂ ਬਾਤਾਂ ਆਮ ਤੌਰ ਤੇ ਚਰਚਾਵਾਂ ਹੁੰਦੀਆਂ ਨੇ ਜਾਂ ਗੱਲਾਂ ਸਾਡੇ ਤੱਕ ਪਹੁੰਚਦੀਆਂ ਨੇ। ਸੋ ਇਹ ਸਾਰਾ ਕੁਝ ਜੋ ਵੀ ਕੁਝ ਹੈਗਾ ਅੰਮ੍ਰਿਤਪਾਲ ਸਿੰਘ ਦੇ ਉੱਤੇ ਨਿਰਭਰ ਕਰਦਾ, ਤੇ ਦੂਜੇ ਪਾਸੇ ਭਾਰਤੀ ਜਿਹੜੀ ਏਜੰਸੀਆਂ ਨੇ ਜਾਂ ਭਾਰਤ ਸਰਕਾਰ ਆ, ਉਹਦੇ ਉੱਤੇ ਨਿਰਭਰ ਕਰਦਾ ਕਿ ਉਹ ਕੀ ਚਾਹੁੰਦੇ ਨੇ ਕਿ ਹਾਂ ਵੀ ਇਸ ਨੌਜਵਾਨ ਨੂੰ ਮੌਕਾ ਦੇਣਾ ਚਾਹੀਦਾ ਕਿ ਇਹ ਦੇਸ਼ ਦੀ ਮੁੱਖ ਧਾਰਾ ਵਿੱਚ ਸ਼ਾਮਲ ਹੋਵੇ। ਸੋ ਅੜਿੱਕਾ ਜਿਹੜਾ ਸੁਖਵਿੰਦਰ ਜੀ, ਕੋਈ ਅੜਿੱਕਾ ਹੁੰਦਾ ਨਹੀਂ, ਅੜਿੱਕਾ ਸਮੇਂ ਦੇ ਅਨੁਸਾਰ ਪੈਦਾ ਜਿਹੜਾ ਉਹ ਕਰ ਲਿਆ ਜਾਂਦਾ। ਗੱਲ ਹੁਣ ਅੰਮ੍ਰਿਤਪਾਲ ਸਿੰਘ ਤੇ ਨਿਰਭਰ ਕਰਦੀ ਹੈ ਤੇ ਦੂਜੇ ਪਾਸੇ ਉਹਨਾਂ ਏਜੰਸੀਆਂ ਤੇ ਨਿਰਭਰ ਕਰਦੀ ਹੈ ਜਿਨ੍ਹਾਂ ਨੇ ਉਹਨਾਂ ਨੂੰ ਅਰੈਸਟ ਕੀਤਾ ਕਿ ਉਸ ਨੂੰ ਭਾਰਤ ਦੀ ਮੁੱਖ ਸੰਵਿਧਾਨ ਦੀ ਧਾਰਾ ਵਿੱਚ ਉਹਨੂੰ ਲਿਆਉਣ ਦੇ ਇੱਛੁਕ ਹਨ ਤੇ ਜਾਂ ਨਹੀਂ। ਇਹ ਗੱਲ ਤਾਂ ਆਉਣ ਵਾਲਾ ਸਮਾਂ ਦੱਸੇਗਾ। ਬਾਕੀ ਇਹ ਕਾਨੂੰਨੀ ਅੜਚਨਾਂ ਨੇ ਜਿਨ੍ਹਾਂ ਦੇ ਸੰਬੰਧੀ ਅਸੀਂ ਗੱਲਬਾਤ ਕੀਤੀ ਹੈ ਔਰ ਆਪਣੇ ਦਰਸ਼ਕਾਂ ਨੂੰ ਉਹਨਾਂ ਦੇ ਸੰਬੰਧੀ ਸੰਖੇਪ ਜਿਹੀ ਜਾਣਕਾਰੀ ਦਿੱਤੀ ਹੈ ਜੀ।
ਬਿਲਕੁਲ ਬਿਲਕੁਲ, ਚਲੋ ਦੇਖਦੇ ਹਾਂ ਕਿ ਹੁਣ ਅੱਗੇ ਇਹਦੇ ਵਿੱਚ ਜਿਹੜਾ ਉਹ ਕੀ ਬਣੇਗਾ। ਪਰ ਉਸ ਤੋਂ ਵੀ ਅਹਿਮ ਖਬਰ ਇੱਕ ਹੋਰ ਬੜੀ ਜ਼ਰੂਰੀ ਹੈ ਕਿ ਪ੍ਰਗਟ ਸਿੰਘ ਹੋਣਾਂ ਦੇ ਨਾਲ ਜੁੜੀ ਹੈ। ਪ੍ਰਗਟ ਸਿੰਘ ਨੇ ਕੱਲ ਇੱਕ ਅਹਿਮ ਬਿਆਨ ਦਿੱਤਾ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਪ੍ਰਚਾਰ ਦੇ ਲਈ ਲਿਆਉਣਾ ਜ਼ਰੂਰੀ ਹੈ। ਪ੍ਰਗਟ ਸਿੰਘ ਉਹ ਬੰਦਾ ਹੈ ਜਿਹੜਾ ਸਹੀ ਨੂੰ ਸਹੀ ਔਰ ਗਲਤ ਨੂੰ ਗਲਤ ਕਹਿਣ ਦੀ ਜਿਹੜੀ ਉਹ ਸ਼ਮਤਾ ਰੱਖਦਾ ਹੈ। ਔਰ ਜਦੋਂ ਨਵਜੋਤ ਸਿੰਘ ਸਿੱਧੂ ਦਾ ਰੈਲੀਆਂ ਵਾਲਾ ਉਹ ਪੰਗਾ ਪਿਆ ਸੀ, ਉਸ ਸਮੇਂ ਵੀ ਪ੍ਰਗਟ ਸਿੰਘ ਹੋਰਾਂ ਨੇ ਇਹ ਗੱਲ ਜਿਹੜੀ ਆ ਕਹੀ ਸੀਗੀ ਕਿ ਨਵਜੋਤ ਸਿੰਘ ਸਿੱਧੂ ਭਾਈ ਜੇ ਰੈਲੀਆਂ ਕਰ ਰਿਹਾ ਤਾਂ ਏਡਾ ਕਲੇਸ਼ ਕਰਨ ਦੀ ਜ਼ਰੂਰਤ ਨਹੀਂ ਹੈ। ਤਾਂ ਹੁਣ ਪ੍ਰਗਟ ਸਿੰਘ ਹੋਰਾਂ ਨੇ ਇਹ ਗੱਲ ਕਹੀ ਹੈ ਕਿ ਨਵਜੋਤ ਸਿੱਧੂ ਨੂੰ ਲਿਆਉਣਾ ਚਾਹੀਦਾ ਹੈ ਔਰ ਉਹਨਾਂ ਨੂੰ ਪਤਾ ਪ੍ਰਗਟ ਸਿੰਘ ਬੜੇ ਕਰੀਬੀ ਮਿੱਤਰ ਰਹੇ ਆ, ਨਵਜੋਤ ਸਿੰਘ ਸਿੱਧੂ ਦੀ ਸ਼ਮਤਾ ਬਾਰੇ ਵੀ ਉਹਨਾਂ ਨੂੰ ਪਤਾ ਹੈਗਾ। ਤਾਂ ਕਿਵੇਂ ਦੇਖਦੇ ਹੋ, ਪ੍ਰਗਟ ਸਿੰਘ ਨੇ ਸਿੱਧੂ ਨੂੰ ਲਿਆਉਣ ਦੀ ਵਕਾਲਤ ਕੀਤੀ ਹੈ ਔਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਤੋਂ ਬਿਨਾਂ ਮਨਪ੍ਰੀਤ ਬਾਦਲ, ਕੈਪਟਨ ਅਮਰਿੰਦਰ ਸਿੰਘ, ਜਗਮੀਤ ਸਿੰਘ ਬਰਾੜ ਸਮੇਤ ਬਹੁਤ ਅਹਿਮ ਜਿਹੜੇ ਪੰਜਾਬ ਦੇ ਸਟਾਰ ਪ੍ਰਚਾਰਕ ਆਪੋ ਆਪਣੀਆਂ ਪਾਰਟੀਆਂ ਦੇ ਲਈ, ਆਪੋ ਆਪਣੇ ਉਮੀਦਵਾਰਾਂ ਦੇ ਲਈ ਰਹੇ ਆ, ਉਹ ਵੀ ਹੁਣ ਮਨਫੀ ਨਜ਼ਰ ਆ ਰਹੇ ਆ, ਉਹ ਵੀ ਹੁਣ ਪੰਜਾਬ ਦੀ ਸਿਆਸਤ ਅੰਦਰ ਸਰਗਰਮ ਤੌਰ ਤੇ ਵਿਚਰ ਨਹੀਂ ਰਹੇ।
ਸੁਖਵਿੰਦਰ ਜੀ, ਪਹਿਲਾਂ ਤਾਂ ਪ੍ਰਗਟ ਸਿੰਘ ਹੋਣਾਂ ਦੀ ਗੱਲ ਕਰ ਦਈਏ। ਪ੍ਰਗਟ ਸਿੰਘ ਹੋਣੀ ਕੱਲ੍ਹ ਪਟਿਆਲੇ 'ਚ ਸੀ। ਪਟਿਆਲੇ 'ਚ ਇੱਕ ਰੈਲੀ ਨੂੰ ਉਹ ਸੰਬੋਧਨ ਜਿਹੜਾ ਉਹ ਕਰ ਰਹੇ ਸੀ, ਤਾਂ ਉਸ ਰੈਲੀ ਦੇ ਵਿੱਚ ਜਦੋਂ ਪੱਤਰਕਾਰਾਂ ਨੇ ਉਹਨਾਂ ਨੂੰ ਇਹ ਸਵਾਲ ਪੁੱਛਿਆ ਕਿ ਹਾਂ ਵੀ ਨਵਜੋਤ ਸਿੱਧੂ ਹੋਣਾਂ ਨੂੰ ਚੋਣ ਪ੍ਰਚਾਰ ਕਰਨਾ ਚਾਹੀਦਾ ਤੇ ਨੰਬਰ 2 ਜਿਹੜੀ ਕਾਂਗਰਸ ਦੀ ਹਾਈ ਕਮਾਂਡ ਜਾਂ ਲੀਡਰਸ਼ਿਪ ਆ ਉਹਨਾਂ ਨੂੰ ਮਨਾ ਕੇ ਲਿਆਉਣਾ ਚਾਹੀਦਾ, ਤਾਂ ਪ੍ਰਗਟ ਸਿੰਘ ਹੋਣਾਂ ਨੇ ਸਾਫ਼ ਤੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਹਾਂ ਵੀ ਜੇਕਰ ਮੈਂ ਰਾਜਾ ਵੜਿੰਗ ਦੇ ਸਥਾਨ ਤੇ ਹੁੰਦਾ ਤੇ ਮੈਂ ਜ਼ਰੂਰ ਨਵਜੋਤ ਸਿੱਧੂ ਨੂੰ ਕਹਿੰਦਾ ਕਿ ਹਾਂ ਵੀ ਮੇਰੇ ਨਾਲ ਚੱਲੋ ਤੇ ਪਾਰਟੀ ਵਾਸਤੇ ਪ੍ਰਚਾਰ ਕਰੋ। ਪ੍ਰਗਟ ਸਿੰਘ ਦੀ ਇਹ ਸੁਖਵਿੰਦਰ ਜੀ ਖਾਸੀਅਤ ਹੈ ਜਿਹੜੀ ਤੁਸੀਂ ਬਿਆਨ ਕੀਤੀ, ਉਹ ਸੱਚ ਨੂੰ ਸੱਚ, ਝੂਠ ਨੂੰ ਝੂਠ, ਕਿਸੇ ਨੂੰ ਮਾੜਾ ਲੱਗਦਾ ਚੰਗਾ ਲੱਗਦਾ, ਉਹ ਬੰਦਾ ਸਪਸ਼ਟਵਾਦੀ ਆ। ਈਵਨ ਕਿ ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਹੁੰਦੇ ਸਨ ਉਦੋਂ ਵੀ ਉਹਨਾਂ ਨੇ ਸਪਸ਼ਟਤਾ ਦੇ ਨਾਲ ਹੀ ਪੂਰਨ ਤੌਰ ਤੇ ਬੜੀਆਂ ਗੱਲਾਂ ਜਿਹੜੀਆਂ ਸੀ ਕੈਪਟਨ ਅਮਰਿੰਦਰ ਸਿੰਘ ਨੂੰ ਆਖੀਆਂ, ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਉਹ ਹਮੇਸ਼ਾ ਨਿਰਵਿਵਾਦ ਸ਼ਖਸੀਅਤ ਰਹੇ ਨੇ ਪ੍ਰਗਟ ਸਿੰਘ ਹੋਣੀ। ਕਦੇ ਵੀ ਕੋਈ ਵਿਵਾਦ ਉਹਨਾਂ ਨਾਲ ਜੁੜਿਆ ਨਹੀਂ, ਕਿਉਂਕਿ ਜਿਹੜਾ ਬੰਦਾ ਆਪ ਸੱਚਾ ਉਹ ਫਿਰ ਸੱਚ ਗੱਲ ਜਿਹੜੀ ਉਹ ਠੋਕ ਕੇ ਕਰਦਾ। ਤਾਂ ਉਹੀ ਗੱਲ ਉਹਨਾਂ ਨੇ ਨਵਜੋਤ ਸਿੱਧੂ ਦੇ ਸੰਦਰਭ 'ਚ ਕਹੀ ਕਿ ਰਾਜਾ ਵੜਿੰਗ ਦੀ ਥਾਂ ਤੇ ਜੇਕਰ ਮੈਂ ਹੁੰਦਾ ਤਾਂ ਮੈਂ ਜ਼ਰੂਰ ਜਾਂਦਾ, ਕਿਉਂਕਿ ਇਹ ਮੁੱਦਾ ਕਿਸੇ ਇੱਕ ਵਿਅਕਤੀ ਦਾ ਨਹੀਂ ਆ, ਕਿਸੇ ਇੱਕ ਵਿਅਕਤੀ ਨੂੰ ਪ੍ਰਫੁੱਲਤ ਕਰਨ ਦਾ ਨਹੀਂ ਆ, ਬਲਕਿ ਪਾਰਟੀ ਦਾ ਹੈਗਾ। ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਜੇਕਰ ਮੈਨੂੰ ਜਾਣਾ ਪੈਂਦਾ ਤਾਂ ਮੈਂ ਚਲੇ ਜਾਂਦਾ। ਤਾਂ ਹਾਈਕਮਾਨ ਨੂੰ ਵੀ ਚਾਹੀਦਾ ਕਿ ਹਾਂ ਵੀ ਨਵਜੋਤ ਸਿੱਧੂ ਦੀਆਂ ਗੱਲਾਂ ਜਿਹੜੀਆਂ ਜੋ ਉਹ ਕਹਿ ਰਿਹਾ, ਘੱਟੋ ਘੱਟ ਸੁਣ ਕੇ ਉਸ ਦਾ ਨਿਵਾਰਨ ਕੀਤਾ ਜਾਵੇ ਤੇ ਉਸ ਨੂੰ ਇਸ ਚੋਣ ਮੁਹਿੰਮ ਦਾ ਜਿਹੜਾ ਹਿੱਸਾ ਬਣਾਇਆ ਜਾਵੇ। ਬਾਕੀ ਰਾਜਾ ਵੜਿੰਗ ਦੀ ਤਾਂ ਗੱਲ ਹੈ ਹੀ ਹੈ, ਉਹਨਾਂ ਨੇ ਤਾਂ ਬੀਤੇ ਸਮੇਂ ਦੇ ਜਿਸ ਤਰੀਕੇ ਨਾਲ ਦੂਰੀ ਨਵਜੋਤ ਸਿੱਧੂ ਤੋਂ ਬਣਾ ਕੇ ਰੱਖੀ ਹੈ, ਉਹ ਤਾਂ ਸਾਰੇ ਲੋਕਾਂ ਨੂੰ ਪਤਾ। ਈਵਨ ਕਿ ਪ੍ਰਤਾਪ ਸਿੰਘ ਬਾਜਵਾ ਹੁਣੀ ਵੀ ਇੱਕ ਵਿੱਥ ਬਣਾ ਕੇ ਹਮੇਸ਼ਾ ਨਵਜੋਤ ਸਿੱਧੂ ਤੋਂ ਚੱਲਦੇ ਰਹੇ ਆ। ਮੈਂ ਸਿਰਫ ਇਸ ਕਰਕੇ ਕਿਉਂਕਿ ਨਵਜੋਤ ਸਿੱਧੂ ਦਾ ਕੱਦ ਉਹਨਾਂ ਲੀਡਰ ਦੇ ਮੁਕਾਬਲੇ ਬਹੁਤ ਉੱਚਾ ਹੈਗਾ। ਪਰ ਜਿਸ ਤਰੀਕੇ ਦੀ ਕੱਲ ਜਿਹੜੀ ਪ੍ਰਗਟ ਸਿੰਘ ਉਹਨਾਂ ਨੇ ਗੱਲ ਕੀਤੀ, ਉਹਨਾਂ ਨੇ ਤਾਂ ਫਿਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿਤਾਰ ਕੇ ਰੱਖ ਦਿੱਤਾ ਕਿ ਪਾਰਟੀ ਨੂੰ ਵਾਕਿਆ ਹੀ ਨਵਜੋਤ ਸਿੱਧੂ ਦੀ ਇਸ ਵੇਲੇ ਲੋੜ ਹੈਗੀ ਆ। ਬਾਕੀ ਇਹ ਪਾਰਟੀ ਤੇ ਦੇਖਣਾ ਕਿ ਉਹਨਾਂ ਨੇ ਅਗਲੇ ਦਿਨਾਂ 'ਚ ਕੀ ਕਰਨਾ। ਹੁਣ ਦੂਸਰੀ ਗੱਲ ਕਰਦੀ ਹੈ ਸਟਾਰ ਪ੍ਰਚਾਰਕਾਂ ਦੀ। ਸੁਖਵਿੰਦਰ ਜੀ, ਕਿਸੇ ਸਮੇਂ ਜਦੋਂ ਪੰਜਾਬ 'ਚ ਚੋਣਾਂ ਹੁੰਦੀਆਂ ਸਨ, ਚਾਹੇ ਲੋਕ ਸਭਾ ਦੀਆਂ ਚੋਣਾਂ ਤੇ ਚਾਹੇ ਵਿਧਾਨ ਸਭਾ ਦੀਆਂ ਚੋਣਾਂ, ਕਿਤੇ ਸੁਖਵਿੰਦਰ ਜੀ ਕੈਪਟਨ ਅਮਰਿੰਦਰ ਸਿੰਘ ਸਾਹਮਣੇ ਆਉਂਦੇ ਸੀ, ਕਿਤੇ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਰੈਲੀ ਹੋ ਰਹੀ ਹੈ, ਕਿਤੇ ਸੁਨੀਲ ਜਾਖੜ ਦੀ ਹੋ ਰਹੀ ਹੈ, ਮਤਲਬ ਇਹੋ ਜਿਹੇ ਕਿਤੇ ਨਵਜੋਤ ਸਿੱਧੂ, ਇਹੋ ਜਿਹੇ ਨਾਮੀ ਚਿਹਰੇ ਕਿ ਜਿਹੜੇ ਜਿਨ੍ਹਾਂ ਦਾ ਨਾਮ ਸੁਣ ਕੇ ਲੋਕ ਉਹਨਾਂ ਦੇ ਮਗਰ ਭੀੜ ਬਣ ਕੇ ਤੁਰਦੇ ਸਨ। ਇਹਨਾਂ ਚੋਣਾਂ ਦੇ ਵਿੱਚ ਸਿੱਧੂ ਸਾਹਿਬ ਉਹ ਗੱਲ ਬਿਲਕੁਲ ਨਦਾਰਦ ਆ, ਕਿਤੇ ਵੀ ਉਹ ਚੀਜ਼ ਦਿਖਾਈ ਜਿਹੜੀ ਨਹੀਂ ਦੇ ਰਹੀ। ਪ੍ਰਕਾਸ਼ ਸਿੰਘ ਬਾਦਲ ਹੁਣੀ ਸਵਰਗਵਾਸ ਹੋ ਚੁੱਕੇ ਆ, ਕੈਪਟਨ ਅਮਰਿੰਦਰ ਸਿੰਘ ਹੁਣੀ ਭਾਜਪਾ 'ਚ ਦਾਖਲ ਤਾਂ ਹੋ ਗਏ, ਪਰ ਉਹ ਹੁਣ ਇੱਕ ਕਿਸਮ ਦੇ ਘਰ ਹੀ ਬੈਠੇ ਆ। ਜਗਮੀਤ ਸਿੰਘ ਬਰਾੜ, ਜਿਨ੍ਹਾਂ ਦਾ ਨਾਮ ਤੁਸੀਂ ਲੈ ਕੇ ਇਸ ਸਮੇਂ ਆਵਾਜ਼ੇ ਪੰਜਾਬ ਦੇ ਨਾਮ ਨਾਲ ਉਹ ਜਾਣੇ ਜਾਂਦੇ ਸਨ, ਪਰ ਬੀਤੇ ਸਮੇਂ 'ਚ ਜਿਸ ਤਰੀਕੇ ਨਾਲ ਉਹਨਾਂ ਨੇ ਵੀ ਪਾਰਟੀਆਂ ਬਦਲੀਆਂ, ਉਹ ਆਵਾਜ਼ੇ ਪੰਜਾਬ ਨਾ ਬਣ ਕੇ ਕੁਝ ਹੋਰ ਹੀ ਆਵਾਜ਼ ਬਣ ਗਏ ਆ। ਉਹ ਵੀ ਹੁਣ ਘਰ ਬਹਿ ਕੇ, ਕਿਉਂਕਿ ਲੋਕ ਵੇਖ ਲੈਂਦੇ ਆ ਕਿ ਹਾਂ ਵੀ ਇਹ ਬੰਦਾ ਜਿਹੜਾ ਹੈਗਾ ਕਿਸੇ ਸਮੇਂ ਕਿਸੇ ਬੰਨੇ, ਕਿਸੇ ਬੰਨੇ ਕਿਹੜੇ ਸਮੇਂ, ਤਾਂ ਲੋਕਾਂ ਦੇ ਉਸ ਨਬਜ਼ ਨੂੰ ਪਛਾਣਦਾ ਹੋਇਆ ਜਗਮੀਤ ਸਿੰਘ ਬਰਾੜ ਹੋਣੀ ਵੀ ਘਰੇ ਬੈਠੇ ਆ। ਮਨਪ੍ਰੀਤ ਸਿੰਘ ਬਾਦਲ ਉਹਨਾਂ ਦਾ ਆਪਣਾ ਕਿਰਦਾਰ ਹੁੰਦਾ ਸੀ, ਉਹ ਵੀ ਇਸ ਵੇਲੇ ਚੁੱਪਚਾਪ ਨੇ। ਸੁਨੀਲ ਜਾਖੜ ਹੁਣੀ ਭਾਜਪਾ ਦਾ ਹਿੱਸਾ ਬਣ ਚੁੱਕੇ ਆ, ਕਦੇ ਕਦਾਈ ਉਹ ਬਿਆਨ ਦੇ ਦਿੰਦੇ ਆ, ਪਰ ਸਰਗਰਮ ਚੋਣ ਮੁਹਿੰਮ ਦਾ ਉਹ ਵੀ ਹਿੱਸਾ ਜਿਹੜਾ ਉਹ ਨਹੀਂ ਬਣੇ। ਸ਼ਾਇਦ ਇਸ ਦਾ ਇਹ ਕਾਰਨ ਹੈ ਭਾਜਪਾ ਦੇ ਪ੍ਰਤੀ ਜਿਹੜਾ ਕਿਸਾਨਾਂ ਦਾ ਗੁੱਸਾ ਕਿਸ ਤਰੀਕੇ ਨਾਲ ਦਿਨ ਬ ਦਿਨ ਵੱਧਦਾ ਪਿਆ, ਕਿਤੇ ਕਿਸਾਨ ਦੀ ਮੌਤ ਹੋ ਜਾਂਦੀ ਹੈ ਤਾਂ ਕਿਸਾਨ ਹੋਰ ਗੁੱਸੇ ਦੇ ਵਿੱਚ ਆ ਜਾਂਦੇ ਆ। ਤਾਂ ਇਹੋ ਜਿਹੀ ਸਥਿਤੀ ਦੇ ਵਿੱਚ ਸੁਨੀਲ ਜਾਖੜ ਵਰਗਾ ਬੰਦਾ, ਜਿਸ ਨੂੰ ਇੱਕ ਅਸੀਂ ਇਮਾਨਦਾਰ ਔਰ ਅਸੀਂ ਸੁਹਿਰਦ ਸ਼ਖਸੀਅਤ ਦੇ ਰੂਪ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਜਾਣਦੇ ਰਹੇ ਹਾਂ, ਤਾਂ ਹੁਣ ਉਹ ਭਾਜਪਾ ਦਾ ਹਿੱਸਾ ਨੇ, ਭਾਜਪਾ ਦਾ ਪੰਜਾਬ ਦੇ ਪ੍ਰਧਾਨ ਨੇ, ਤਾਂ ਉਹਨਾਂ ਵਾਸਤੇ ਵੀ ਸਥਿਤੀ ਔਖੀ ਹੈ ਕਿ ਕਿਸਾਨਾਂ ਦੇ ਸਾਹਮਣੇ ਉਹਨਾਂ ਦਾ ਜਵਾਬ ਦੇਣਾ। ਸ਼ਾਇਦ ਇਹੋ ਹੀ ਕਾਰਨ ਆ ਕਿ ਉਹ ਵੀ ਇਸ ਚੋਣ ਮੁਹਿੰਮ ਦਾ ਜਿਹੜਾ ਹਿੱਸਾ ਨਹੀਂ ਬਣ ਸਕੇ ਜਾਂ ਨਹੀਂ ਬਣਨਾ ਚਾਹੁੰਦੇ। ਦੂਜੇ ਪਾਸੇ ਅਕਾਲੀ ਦਲ ਦੀ ਗੱਲ ਕਰ ਦੋ, ਅਕਾਲੀ ਦਲ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਹੋਣਾ ਦੀ ਅਣਹੋਂਦ ਤੋਂ ਬਾਅਦ ਉਹਨਾਂ ਦਾ ਸਥਾਨ ਮੇਰਾ ਨਹੀਂ ਖਿਆਲ ਕੋਈ ਵੀ ਨੇਤਾ ਭਰ ਸਕਦਾ ਹੋਵੇ। ਪ੍ਰੇਮ ਸਿੰਘ ਚੰਦੂਮਾਜਰਾ, ਸੁਖਦੇਵ ਸਿੰਘ ਢੀਂਡਸਾ ਵਰਗੇ ਜਾਂ ਹੋਰ ਜਿਹੜੇ ਸੀਨੀਅਰ ਨੇਤਾ ਨੇ, ਉਹ ਆਪੋ ਆਪਣੇ ਥਾਵਾਂ ਤੇ ਬੈਠੇ ਨੇ। ਸਮੁੱਚੀ ਪਾਰਟੀ ਦੀ ਕਮਾਨ ਜਿਹੜੀ ਆ ਸੁਖਬੀਰ ਸਿੰਘ ਬਾਦਲ ਹੋਣਾ ਦੇ ਹੱਥ ਆ, ਤੇ ਸੁਖਬੀਰ ਸਿੰਘ ਬਾਦਲ ਤਾਂ ਪਾਰਟੀ ਪ੍ਰਧਾਨ ਜ਼ਰੂਰ ਨੇ, ਪਰ ਪ੍ਰਕਾਸ਼ ਸਿੰਘ ਬਾਦਲ ਬਣਨ ਲੱਗਿਆ ਉਹਨਾਂ ਨੂੰ ਸੁਖਵਿੰਦਰ ਜੀ ਬਹੁਤ ਸਮਾਂ ਲੱਗਣਾ। ਸ਼ਾਇਦ ਇਹੋ ਹੀ ਕਾਰਨ ਆ ਉਹਨਾਂ ਦਾ ਪ੍ਰਚਾਰ ਵੀ ਜਿਹੜਾ ਮੱਠਾ ਜਿਹੜਾ ਚੱਲ ਰਿਹਾ।
ਬਿਕਰਮ ਸਿੰਘ ਮਜੀਠੀਆ, ਉਹ ਵੀ ਆਪੋ ਆਪਣੇ ਹਲਕਿਆਂ 'ਚ ਆਪਣੇ ਨਿੱਜੀ ਕੰਮਾਂ 'ਚ ਵਿਅਸਤ ਨੇ। ਭਾਵ ਕੀ ਕਿ ਇਹ ਜਿਹੜੀ ਚੋਣ ਮੁਹਿੰਮ ਐਰਕਾਂ 2024 ਦੀ ਸੁਖਵਿੰਦਰ ਜੀ ਚੱਲੀ ਆ, ਸਟਾਰ ਪ੍ਰਚਾਰਕਾਂ ਦੀ ਕਮੀ ਤਾਂ ਹੈ ਹੀ ਹੈ, ਪਰ ਉਹ ਸਿਆਸੀ ਆਭਾ ਮੰਡਲ ਵਾਲੇ ਚਿਹਰੇ ਜਿਨ੍ਹਾਂ ਦੇ ਚਿਹਰਿਆਂ ਦੇ ਆਧਾਰ ਤੇ ਲੋਕ ਵੋਟਾਂ ਪਾ ਦਿੰਦੇ ਸਨ ਸਿੱਧੂ ਸਾਹਿਬ, ਉਹ ਵੀ ਲੋਕ ਇਸ ਚੋਣ ਮੁਹਿੰਮ ਦਾ ਹਿੱਸਾ ਜਿਹੜਾ ਨਹੀਂ ਬਣ ਰਹੇ। ਤੇ ਈਵਨ ਕਿ ਪਾਰਟੀਆਂ ਕੋਲੋਂ ਵੀ ਸੁਖਵਿੰਦਰ ਜੀ ਇਸ ਵੇਲੇ ਕੋਈ ਮੁੱਦੇ ਨਹੀਂ ਹੈ। ਪਾਰਟੀ ਸਿਰਫ ਇਹ ਕਹਿ ਰਹੇ ਆ ਰਾਜਾ ਵੜਿੰਗ ਆ ਗਿਆ, ਰਵਨੀਤ ਬਿੱਟੂ ਆ ਗਿਆ, ਪ੍ਰੇਮ ਸਿੰਘ ਚੰਦੂਮਾਜਰਾ ਆ ਗਿਆ, ਸੁਖਜਿੰਦਰ ਸਿੰਘ ਰੰਧਾਵਾ ਆ ਗਿਆ, ਸਿਰਫ ਬੰਦਿਆਂ ਦੀ ਗੱਲ ਹੋ ਰਹੀ ਹੈ। ਕਿਸੇ ਵੀ ਪਾਰਟੀ ਕੋਲ ਇਹ ਕਹਿਣ ਨੂੰ ਕੁਝ ਨਹੀਂ ਹੈਗਾ ਕਿ ਜੇਕਰ ਅਸੀਂ ਜਿੱਤੇ ਪੰਜਾਬ ਦੇ ਲੋਕਾਂ ਨੂੰ ਅਸੀਂ ਇਹ ਦਾਂਗੇ। ਤੁਸੀਂ ਦੇਖ ਲਓ, ਸਤਲੁਜ ਜਮਨਾ ਲਿੰਕ ਨਹਿਰ ਦੀ ਕਿਤੇ ਵੀ ਕੋਈ ਗੱਲ ਨਹੀਂ ਕਰ ਰਿਹਾ, ਪਾਣੀਆਂ ਦੇ ਮੁੱਦੇ ਦੀ ਕੋਈ ਗੱਲ ਹੀ ਨਹੀਂ ਹੋ ਰਹੀ। ਸਿਰਫ ਗੱਲ ਇਹ ਹੋ ਰਹੀ ਆ ਕਿ ਹਾਂ ਵੀ ਉਹ ਬੰਦਾ ਹੀ ਖਿੱਚ ਲਿਆ, ਉਹ ਬੰਦਾ ਹੀ ਖਿੱਚ ਲਿਆ। ਪਤਾ ਨਹੀਂ ਇਹ ਚੋਣ ਮੁਹਿੰਮ ਕਿਹੋ ਜਿਹੀ ਚੱਲ ਰਹੀ ਆ। ਬਾਕੀ ਹਾਂ, ਜਿੱਥੋਂ ਆਪਾਂ ਪ੍ਰਸ਼ਨ ਸ਼ੁਰੂ ਕੀਤਾ ਕਿ ਇਸ ਵੇਲੇ ਦੀ ਚੋਣ ਮੁਹਿੰਮ ਦੇ ਵਿੱਚ ਸਟਾਰ ਪ੍ਰਚਾਰਕਾਂ ਦੀ ਜਿਹੜੀ ਕਮੀ ਆ ਉਹ ਜ਼ਰੂਰ ਜਿਹੜੀ ਖਲ ਮਹਿਸੂਸ ਹੋ ਰਹੀ ਆ। ਪਤਾ ਨਹੀਂ ਪਾਰਟੀ ਇਸ ਪੱਧਰ ਤੇ ਜਿਹੜੀਆਂ ਵੱਖ-ਵੱਖ ਪਾਰਟੀਆਂ ਨੇ ਉਹਨਾਂ ਦਾ ਇਸ ਪ੍ਰਤੀ ਕੀ ਸਟੈਂਡ ਹੈਗਾ। ਖੈਰ, ਨਤੀਜੇ ਵੇਖੋ ਕਿਹੋ ਜਿਹੇ ਹੁੰਦੇ ਨੇ ਇਹਨਾਂ ਸਟਾਰ ਪ੍ਰਚਾਰਕਾਂ ਤੋਂ ਬਿਨਾਂ 2024 ਦੀਆਂ ਚੋਣਾਂ ਦੇ। ਜੀ।
ਚਲੋ ਅਣਖ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗਈ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।